ਹਾਂਜੀ, ਕੀ ਹਾਲ ਚਾਲ ਨੇ? ਸਭ ਠੀਕ ਠਾਕ ਹੋ? ਅੱਜ ਆਪਾਂ ਕੁਝ ਕਰਦੇ ਹਾਂ ਕਮੈਂਟ ਦੀਆਂ ਗੱਲਾਂ। ਤੋ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਰਿਕੁਐਸਟ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜੋ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਜ਼ਰੂਰ ਆਉਂਦੀਆਂ ਰਹਿਣ।
तो चलिए शुरू करते हैं।
ਹੱਸਦੀ ਤਾਂ ਹੱਸਦੀ ਤਾਂ ਖੰਡ ਲੱਗਦੀ, ਏਦਾਂ ਨਾ ਤੂੰ ਦੇਖ ਮੈਨੂੰ ਸੰਗ ਲੱਗਦੀ ਮਾਂ।
ਕੁੜੀਏ, ਤੇਰਾ ਪਾਰਲਰ ਵਾਲਿਆਂ ਨੇ ਜਲੂਸ ਕੱਢਿਆ।
बात तो सही है।
ਕਾਲੀ ਕਲਕੱਤੇ ਵਾਲੀ। ਕੋਕਾ? ਨਾ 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 ਨਾ, ਕਾਲਾ ਕੋਲਾ।
ਤੂੰ ਜ਼ਿੰਦਗੀ ਵਿੱਚ ਆਈ, ਮੈਂ ਹੱਸਣਾ ਸਿੱਖ ਲਿਆ।
ਤੂੰ ਜ਼ਿੰਦਗੀ 'ਚ ਆਈ, ਮੈਂ ਲੋਕਾਂ ਕੋਲੋਂ ਗਾਲਾਂ ਖਾਣੀਆਂ ਸਿੱਖ ਗਿਆ।
बात तो सही है।
ਕੋਈ ਪਾਪੀ ਰੂਹ ਹੋਣੀ ਆ ਜੋ ਇਹਨਾਂ ਨੂੰ ਲਾਹਨਤ ਨਾ ਪਾਵੇ। ਲਾਈਕ ਕਰੋ, ਲਾਹਨਤਾਂ ਮੰਨੀ ਜਾਓ।
ਇੱਥੇ ਕਿਹੜਾ ਕਿੰਨੇ ਜੋਗਾ ਐ, ਸਭ ਜੱਟ ਜਾਣਦਾ ਛੱਕਿਆ।
ਭਾਜੀ, ਇਹਨੂੰ ਪੁੱਠਾ ਕਰਕੇ ਦੇਖੋ, ਪਿੱਛੇ ਕੁਝ ਫਸਿਆ ਤਾਂ ਨਹੀਂ, ਇੰਨਾ ਜ਼ੋਰ ਲਾਈ ਜਾਂਦਾ। ਹਰਕਤਾਂ ਘੂਸੇ ਵਾਲੀਆਂ ਤੇ ਫੀਲਿੰਗਾਂ ਮੂਸੇ ਵਾਲੀਆਂ। ਨਾ ਕਰੋ ਵੀਰ ਜੀ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਜੇ। ਹਾਂਜੀ, ਕਿੱਦਾਂ ਲੱਗੀ ਵੀਡੀਓ? ਤੇ ਕਮੈਂਟ ਬਾਕਸ 'ਚ ਸੋਹਣਾ ਜਿਹਾ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।